NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਬਹੁਤ ਹੀ ਸਤਿਕਾਰਯੋਗ ਮੈਡਮ ਦੀਪਿਕਾ ਗੋਇਲ, SDM Balachaur, madam Vandana, district sports ਅਫਸਰ, ਸਾਰੇ ਕੋਚ ਸਾਹਿਬਾਨ, ਸਾਰੇ ਟੀਚਰ ਸਾਹਿਬਾਨ ਔਰ ਪਿਆਰੇ ਵਿਦਿਆਰਥੀਓ, ਇਹ ਜੋ ਅਸੀਂ ਮੈਚ ਕਰਾਉਣ ਜਾ ਰਹੇ ਹਾਂ, ਇਹ ਪੰਜਾਬ ਸਰਕਾਰ ਦਾ ਜਿਹੜਾ ਆ ਯੁੱਧ ਨਸ਼ਿਆਂ ਵਿਰੁੱਧ ਹੈ। ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਇਹ ਗਰਾਊਂਡਾਂ 'ਚ ਆਵੇ, ਮੈਚ ਖੇਡੇ ਔਰ ਇਹਨਾਂ ਦੀ ਐਨਰਜੀ ਇੱਧਰ ਲੱਗੇ ਔਰ ਗਲਤ ਸੰਗਤ 'ਚ ਨਾ ਜਾਣ। ਔਰ ਜਦੋਂ ਤੁਸੀਂ ਖੇਡਾਂ ਗਰਾਊਂਡ 'ਚ ਆਉਂਦੇ ਆ, ਮਿਹਨਤ ਕਰਦੇ ਆ, ਤਾਂ ਤੁਹਾਡੀ ਇੱਧਰ ਐਨਰਜੀ ਲੱਗਦੀ ਹੈ, ਅੱਗੇ ਤੁਸੀਂ ਜਿਹੜੇ ਵਧੀਆ ਬਣ ਸਕਦੇ ਆ। ਕਿਉਂਕਿ ਇਸ ਵੇਲੇ ਪੰਜਾਬ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੈ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਬਚੇ, ਤਾਂ ਕਿ ਨੌਜਵਾਨ ਹੀ ਕੱਲ੍ਹ ਨੂੰ ਦੇਸ਼ ਨੂੰ ਚਲਾਉਣਾ, ਇਹੀ ਦੇਸ਼ ਨੂੰ ਚਲਾਉਣ ਵਾਲੇ ਆ। ਜੇ ਇਹ ਸਾਡੇ ਨੌਜਵਾਨ ਜਿਹੜੇ ਆ ਗਰਾਊਂਡਾਂ 'ਚ ਆਉਣ ਲੱਗ ਪਏ, ਰੂਟੀਨ ਬਣਾ ਲਈ, ਐਨਰਜੀ ਇੱਧਰ ਲਾਉਣ ਲੱਗ ਪਏ, ਤਾਂ ਇਹ ਵਧੀਆ ਬਣਨਗੇ ਔਰ ਆਪਣੇ ਮਾਪੇ ਦਾ, ਆਪਣੇ ਇਲਾਕੇ ਦਾ ਨਾਂ ਰੋਸ਼ਨ ਕਰਨਗੇ। ਸੋ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਔਰ ਮੈਡਮ ਹੁਣੀ ਜਿਹੜੇ ਪਹੁੰਚੇ ਆ, ਮੈਂ ਉਹਨਾਂ ਦਾ ਬਹੁਤ ਬਹੁਤ ਜੀ ਆਇਆਂ ਵੀ ਕਰਦਾ, ਧੰਨਵਾਦ ਵੀ ਕਰਦਾ ਹਾਂ। ਔਰ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਪਿਆ ਕਿ ਇਹ ਅਸੀਂ ਜਿਹੜਾ ਹੈ ਇਹ ਲੜਾਈ ਜਿੱਤਣੀ ਹੈ ਕਿ ਜਿਹੜੇ ਨਸ਼ੇ ਖਤਮ ਕਰਨੇ ਆ, ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਬਚ ਸਕੇ ਔਰ ਜਿਹੜੀ ਹੈ ਸਾਡਾ ਜਿਹੜਾ ਪੰਜਾਬ ਆ, ਹੱਸਦਾ ਵਸਦਾ ਪੰਜਾਬ, ਰੰਗਲਾ ਪੰਜਾਬ ਦੁਬਾਰਾ ਬਣ ਸਕੇ। ਸੋ ਮੈਂ ਫਿਰ ਤੋਂ ਇੱਕ ਵਾਰ ਸਰਕਾਰ ਦੀ ਬਹੁਤ ਤਾਰੀਫ ਕਰਦਾ ਕਿ ਜਿਹੜਾ ਇਹਨਾਂ ਨੇ ਉਪਰਾਲਾ ਸ਼ੁਰੂ ਕੀਤਾ ਹੈ ਯੁੱਧ ਨਸ਼ਿਆਂ ਵਿਰੁੱਧ। ਸਾਰੇ ਬੋਲੋ, ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ। ਸੋ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਇਹ ਫੁੱਟਬਾਲ ਮੈਚ ਹੋਣ ਜਾ ਰਿਹਾ ਹੈ ਖਾਲਸਾ ਸਕੂਲ ਦੇ ਵਿੱਚ। ਇਹ ਜਿਹੜੀ ਇਹਦਾ ਮੋਟਿਵ ਹੈ ਨਸ਼ਿਆਂ ਦੇ ਵਿਰੁੱਧ ਜਿਹੜਾ ਹੈ ਆਪਣਾ ਇਹ ਯੁੱਧ ਹੈ। ਮਾਨਯੋਗ ਸੀਐਮ ਸਾਹਿਬ ਦਾ ਇਹ ਮੇਨ ਮੋਟਿਵ ਹੈ ਵੀ ਆਪਣਾ ਫੇਰ ਤੋਂ ਰੰਗਲਾ ਪੰਜਾਬ ਜਿਹੜਾ ਹੈ ਬਣਾਉਣਾ ਹੈ। ਇਸ ਕਰਕੇ ਇਹ ਸਪੋਰਟਸ ਮੈਚ ਆਰਗੇਨਾਈਜ਼ ਕੀਤਾ ਜਾ ਰਿਹਾ ਹੈ। ਤਾਂ ਇਹਦਾ ਮੇਨ ਮੋਟਿਵ ਇਹੀ ਹੈ, ਜਦੋਂ ਆਪਣਾ ਯੂਥ ਜਿਹੜਾ ਹੈ ਉਹ ਇੱਥੇ ਆਊਗਾ, ਆਪਣੀ ਐਨਰਜੀ ਇੱਥੇ ਸਪੈਂਡ ਕਰੂਗਾ, ਤਾਂ ਜਿਹੜੀ ਨਸ਼ਿਆਂ 'ਚ ਆਪਣੇ ਜਿਹੜਾ ਯੂਥ ਹੈ ਉਹ ਉਲਝਿਆ ਹੋਇਆ ਹੈਗਾ, ਉਹਨਾਂ ਨੂੰ ਸਹੀ ਡਾਇਰੈਕਸ਼ਨ ਮਿਲੂਗੀ। ਜਦੋਂ ਤੁਸੀਂ ਆਪ ਸਪੋਰਟਸ ਖੇਲਣ ਲੱਗਦੇ ਹੋ, ਇਹੀ ਹੁੰਦਾ ਵੀ ਤੁਸੀਂ ਆਪ ਕੌਨਸ਼ੀਅਸ ਹੋ ਜਾਂਦੇ ਹੋ ਵੀ ਜੇ ਤੁਸੀਂ ਡਾਈਟ ਖਰਾਬ ਕੀਤੀ, ਜੇ ਤੁਸੀਂ ਨਸ਼ਿਆਂ ਵੱਲ ਹੋਏ, ਤੁਹਾਡੀ ਪਰਫਾਰਮੈਂਸ 'ਚ ਵੈਸੇ ਹੀ ਦਿੱਕਤਾਂ ਆਉਣ ਲੱਗ ਜਾਂਦੀਆਂ ਨੇ। ਇਹੀ ਮੋਟਿਵ ਹੈ ਵੀ ਆਪਾਂ ਰੰਗਲਾ ਪੰਜਾਬ ਬਣਾਉਣਾ ਹੈਗਾ, ਤਾਂ ਉਹਦੀ ਸ਼ੁਰੂਆਤ ਜਿਹੜੀ ਹੈ ਕਰ ਰਹੇ ਹਾਂ ਅਸੀਂ ਨਵਾਂ ਸ਼ਹਿਰ ਦੇ ਵਿੱਚ। ਤੇ ਅੱਜ ਇਹ ਫੁੱਟਬਾਲ ਮੈਚ ਉਸ ਦੀ ਮੁਹਿੰਮ ਨੂੰ ਹੀ ਅੱਗੇ ਲੈ ਕੇ ਜਾਣ ਵਾਸਤੇ।
ਹੁਣ ਨੌਜਵਾਨ ਨੂੰ ਕੀ ਸੁਨੇਹਾ ਹੈ, ਬੱਚਿਆਂ ਨੂੰ ਅੱਜ?
ਅੱਜ ਬੱਚੇ ਨੂੰ ਇਹੀ ਸੁਨੇਹਾ ਹੈਗਾ, ਜਿਹੜਾ ਆਪਣਾ ਗੇਮ ਹੈ ਉਹਦਾ ਮੇਨ ਮੋਟਿਵ ਜਿਹੜਾ ਹੈ ਉਹ ਸਮਝਣ ਵੀ ਇਹ ਕਿਉਂ ਕੀਤਾ ਜਾ ਰਿਹਾ ਹੈਗਾ। ਤੇ ਨੌਜਵਾਨਾਂ ਨੂੰ ਇਹੀ ਸੰਦੇਸ਼ ਹੈ ਵੀ ਆਪਣਾ ਜਿਹੜੇ ਨਸ਼ੇ ਨੇ ਉਹਨਾਂ ਤੋਂ ਦੂਰ ਰਹਿਣ ਵਾਸਤੇ ਜਿਹੜੇ ਵੀ ਅਸੀਂ ਪ੍ਰੋਗਰਾਮਸ ਚਲਾ ਰਹੇ ਹਾਂ ਉਹਨਾਂ 'ਚ ਪਾਰਟਿਸਿਪੇਟ ਕਰਨ ਤੇ ਆਪਣੀ ਸਾਰੀ ਐਨਰਜੀ, ਜਿਹੜੀ ਯੂਥ ਹੈ, ਪ੍ਰਾਈਮ ਉਹਨਾਂ ਦਾ ਟਾਈਮ ਹੈ, ਇਹ ਬਹੁਤ ਇਹੋ ਜਿਹਾ ਟਾਈਮ ਫਿਰ ਵਾਪਸ ਨਹੀਂ ਮਿਲਦਾ ਹੈ, ਉਹਨੂੰ ਇੰਪੋਰਟੈਂਸ ਨੂੰ ਉਹ ਸਮਝਣ ਤੇ ਇਹ ਪ੍ਰੋਗਰਾਮਸ 'ਚ ਸਾਡਾ ਪਾਰਟਿਸਿਪੇਸ਼ਨ ਕਰਨ, ਪੂਰਾ ਸਹਿਯੋਗ ਕਰਨ ਤੇ ਜਿਹੜਾ ਰੰਗਲਾ ਪੰਜਾਬ ਹੈ ਉਹਨੂੰ ਫੇਰ ਬਣਾਉਣ 'ਚ ਪੂਰਾ ਹੈਲਪ ਕਰਨ।
Thank you.
ਹੋਰ ਹੋ ਜਾ ਨੇੜੇ ਭਾਵੇਂ। ਹੋਰ ਹੋਰ ਨੇੜੇ ਹੋ ਕੇ ਪਿੱਛੇ ਲੈ ਜਾਈਂ ਹੌਲੀ ਹੌਲੀ, ਹੌਲੀ ਹੌਲੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਵੀਡੀਓ ਡਾਇਰੈਕਟਰ ਜਤਿੰਦਰ ਡਮਾਣਾ ਜੀ। ਅੱਜ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਬਹੁਤ ਹੀ ਪਿਆਰੇ ਸਿੰਗਰ ਦਿਲਬਰ ਜੀ ਦਿਲਬਰ ਤੇ ਸੁਨੈਨਾ ਨੂਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ Song ਜਿਹੜਾ ਅਸੀਂ ਸ਼ੂਟ ਕੀਤਾ ਸੀ, ਉਹ ਅੱਜ ਪਿੰਡ ਲੰਗੜੋਆ ਵਿਖੇ ਪੂਰੀ ਪੰਚਾਇਤ ਵੱਲੋਂ, ਸਰਪੰਚ ਸਾਹਿਬ ਵੱਲੋਂ, ਪੂਰੀ ਪੰਚਾਇਤ, ਪੂਰੀ ਟੀਮ ਵੱਲੋਂ ਅੱਜ ਰਿਲੀਜ਼ ਕੀਤਾ ਹੈ। ਬਹੁਤ ਖੁਸ਼ੀ ਦੀ ਗੱਲ ਹੈ ਕਿ ਇਸ ਨੂੰ ਲਿਖਿਆ ਸਾਡੇ ਬਾਲੀ ਸਾਹਿਬ ਨੇ ਤੇ ਇਸ ਦਾ ਮਿਊਜ਼ਿਕ ਕੀਤਾ ਬੀ ਆਰ ਡਮਾਣਾ ਜੀ ਨੇ। ਅਸੀਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਰੇ ਸਰੋਤੇ ਵੀਰਾਂ ਨੂੰ। ਮੈਂ ਤੁਹਾਡਾ ਆਪਣਾ ਦਾਸ ਗਾਇਕ ਦਿਲਬਰਜੀਤ ਦਿਲਬਰ, ਜੋ ਕਿ ਮੇਰਾ ਨਵਾਂ ਟਰੈਕ ਰਿਲੀਜ਼ ਹੋਣ ਜਾ ਰਿਹਾ ਯੁੱਧ ਨਸ਼ਿਆਂ ਵਿਰੁੱਧ, ਜਿਸ ਦਾ ਸਾਡੇ ਵੀਰ ਜੀ ਲਿਖਿਆ ਹੈ ਦੇਸਰਾਜ ਬਾਲੀ ਜੀ ਨੇ ਅਤੇ ਇਸ ਨੂੰ ਮਿਊਜ਼ਿਕ ਦਿੱਤਾ ਬੀ ਆਰ ਡਮਾਣਾ ਤੇ ਆਰ ਡੀ ਬੁਆਏ, ਵੀਡੀਓ ਡਾਇਰੈਕਟ ਕੀਤੀ ਸਾਡੇ ਜਤਿੰਦਰ ਡਮਾਣਾ ਜੀ ਨੇ ਤੇ ਮੇਰੇ ਨਾਲ ਗਾਇਕਾ ਦੇ ਤੌਰ ਤੇ ਸਾਥ ਦਿੱਤਾ ਬਹੁਤ ਹੀ ਸੁਰੀਲੀ ਗਾਇਕਾ ਸੁਨੈਨਾ ਨੂਰ ਜੀ। ਤੇ ਇਸ ਗੀਤ ਦੇ ਵਿੱਚ ਸਮਾਜਿਕ ਨੂੰ ਇੱਕ ਸੇਧ ਦੇਣ ਵਾਲਾ ਗੀਤ ਹੈ। ਇਹੀ ਆਪਾਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਇਸ ਨੂੰ ਗੀਤ ਨੂੰ ਸੁਣੋ, ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਇਸ ਨੂੰ ਕਮੈਂਟ ਕਰੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ।
ਦੇਵ ਸਿੰਘ, ਸਰਪੰਚ, ਗ੍ਰਾਮ ਪੰਚਾਇਤ ਲੰਗੜੋਆ।
ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਜਿਵੇਂ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਲੰਗੜੋਆ ਤੋਂ ਸ਼ੁਰੂ ਕੀਤੀ ਸੀਗੀ ਤੇ ਉਸ ਦਾ ਵੀ ਪੰਜਾਬ ਦੇ ਵਿੱਚ ਵੀ ਭਰਵਾਂ ਹੁੰਗਾਰਾ ਮਿਲਿਆ। ਸਾਡਾ ਪਿੰਡ ਤਾਂ ਪਹਿਲਾਂ ਤੋਂ ਹੀ ਕਾਫੀ ਨਸ਼ਿਆਂ ਦੇ ਨਾਲ ਇਹ ਗਲਤਾਨ ਸੀ ਔਰ ਮਸ਼ਹੂਰ ਸੀ, ਬਦਨਾਮ ਸੀ, ਤੇ ਲੇਕਿਨ ਅਸੀਂ ਉਹੀ ਪਹਿਲ ਕੀਤੀ ਹੈ ਸਾਡੇ ਪਿੰਡ ਨੇ। ਅੱਜ ਸਾਡੇ ਹੀ ਪਿੰਡ ਦੇ ਦਿਲਬਰਜੀਤ ਸਿੰਘ ਦਿਲਬਰ ਔਰ ਉਹਨਾਂ ਦੇ ਨਾਲ ਸੁਨੈਨਾ ਨੂਰ ਜੀ, ਜਿਨ੍ਹਾਂ ਨੇ ਇੱਕ ਗੀਤ ਅੱਜ ਰਿਲੀਜ਼ ਕਰਨ ਜਾ ਰਹੇ ਹਾਂ, ਯੁੱਧ ਨਸ਼ਿਆਂ ਵਿਰੁੱਧ, ਜਿਨ੍ਹਾਂ ਦੇ ਲੇਖਕ ਨੇ ਦੇਸ਼ਰਾਜ ਜੀ ਬਾਲੀ। ਤੇ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਸ ਜੰਗ ਦੇ ਵਿੱਚ ਸਾਡੇ ਪਿੰਡ ਤੋਂ ਹੀ ਮਤਲਬ ਸ਼ੁਰੂਆਤ ਹੋਈ ਸੀ ਔਰ ਹੁਣ ਵੀ ਅਸੀਂ ਲਗਾਤਾਰ ਇਸ ਯੁੱਧ ਦੇ ਵਿੱਚ ਸ਼ਾਮਿਲ ਹੋ ਰਹੇ ਹਾਂ ਔਰ ਵੱਧ ਚੜ੍ਹ ਕੇ ਅਸੀਂ ਇਸ ਮੁਹਿੰਮ ਦਾ ਹਿੱਸਾ ਬਣ ਰਹੇ ਹਾਂ, ਤਾਂ ਕਿ ਜੋ ਸਾਡੇ ਬੱਚੇ ਇਸ ਨਸ਼ੇ ਦੇ ਵਿੱਚ ਗਲਤਾਨ ਹੋ ਚੁੱਕੇ ਹਨ, ਉਹ ਮਤਲਬ ਇਸ ਗੰਦੀ ਬਿਮਾਰੀ ਤੋਂ, ਇਸ ਗੰਦੇ ਕੋਹੜ ਤੋਂ ਬਚ ਸਕਣ। ਸੋ ਮੈਂ ਉਮੀਦ ਕਰਦਾ ਹਾਂ ਕਿ ਇਹ ਜੋ ਗੀਤ ਸਾਡੇ ਪਿੰਡ ਦੇ ਹੀ ਨੌਜਵਾਨ ਗਾਇਕ ਦਿਲਬਰਜੀਤ ਸਿੰਘ ਦਿਲਬਰ ਔਰ ਦੇਸਰਾਜ ਜੀ ਬਾਲੀ, ਜਿਨ੍ਹਾਂ ਨੇ ਇਸ ਗੀਤ ਨੂੰ ਲਿਖਿਆ ਹੈ, ਔਰ ਇਹ ਸੁਣ ਕੇ ਮੇਰਾ ਖਿਆਲ ਹੈ ਕਿ ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਆ, ਉਹ ਕਾਫੀ ਇਹਨਾਂ ਨਸ਼ਿਆਂ ਤੋਂ ਦੂਰ ਹੋਏਗੀ। ਸੋ ਮੈਂ ਇਹਨਾਂ ਸ਼ਬਦ ਦੇ ਨਾਲ ਇਹ ਸਾਰੀ ਟੀਮ ਦਾ ਧੰਨਵਾਦ ਕਰਦਾ ਹਾਂ। ਆਸ ਕਰਦਾ ਹਾਂ ਕਿ ਇਹੋ ਜਿਹੇ ਗੀਤ ਜੋ ਸਮਾਜ ਵਿਰੋਧੀ ਅਨਸਰ ਨੇ, ਉਹਨਾਂ ਪ੍ਰਤੀ ਇਹ ਲਿਖਦੇ ਰਹਿਣ ਔਰ ਦਿਲਬਰਜੀਤ ਦਿਲਬਰ ਜੀ ਗਾਉਂਦੇ ਰਹਿਣ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਪਿਆਰਿਓ। ਅੱਜ ਜਿਹੜਾ ਗੀਤ ਹੈ ਦਿਲਬਰਜੀਤ ਤੇ ਉਹਨਾਂ ਦੇ ਨਾਲ ਸੁਨੈਨਾ ਨੂਰ ਨੇ ਗਾਇਆ, ਜਿਸ ਨੂੰ ਲਿਖਿਆ ਹੈ ਦੇਸਰਾਜ ਬਾਲੀ ਜੀ ਨੇ, ਔਰ ਬਹੁਤ ਹੀ ਵਧੀਆ ਗੀਤ ਆ। ਮੈਂ ਆਸ ਕਰਦਾ ਤੁਸੀਂ ਇਸ ਗੀਤ ਤੇ ਅਸਰ ਕਰੋਗੇ ਤੇ ਇਮਾਨਦਾਰੀ ਨਾਲ ਇਸ ਗੀਤ ਨੂੰ ਅੱਗੇ ਤੋਂ ਅੱਗੇ ਭੇਜੋਗੇ, ਔਰ ਇਹ ਜਿਹੜੀ ਨੌਜਵਾਨ ਪੀੜ੍ਹੀ ਆ, ਇਸ ਨੂੰ ਸੁਨੇਹਾ ਦੇਣ ਵਾਸਤੇ ਬਹੁਤ ਵਧੀਆ ਗੀਤ ਹੈ। ਬਹੁਤ ਮਸ਼ਹੂਰ ਕਲਾਕਾਰ ਨੇ ਦਿਲਬਰਜੀਤ ਦਿਲਬਰ। ਇਹਦੇ ਗੀਤ ਨੂੰ ਤੁਸੀਂ ਤੇ ਸਬਸਕ੍ਰਾਈਬ ਕਰ ਦਿਓ, ਅਗਾਂਹ ਤੋਂ ਅਗਾਂਹ ਭੇਜੋ, ਤੇ ਮੈਂ ਆਸ ਕਰਦਾ ਕਿ ਤੁਸੀਂ ਇਸ ਗੀਤ ਤੇ ਜੋ ਕੁਛ ਲਿਖਿਆ ਉਹ ਤੇ ਅਮਲ ਕਰਕੇ ਨੌਜਵਾਨ ਪੀੜ੍ਹੀ ਨੂੰ ਸੇਧ ਦਿਓਗੇ। ਧੰਨਵਾਦ।
ਅੱਜ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ, ਸਾਡੇ ਇਲਾਕੇ ਦੇ ਪ੍ਰਸਿੱਧ ਗਾਇਕ ਦਿਲਬਰਜੀਤ ਦਿਲਬਰ ਤੇ ਸੁਨੈਨਾ ਨੂਰ ਦੀ ਸੁਰੀਲੀ ਆਵਾਜ਼ ਵਿੱਚ ਸਾਡੇ ਇਲਾਕੇ ਦੇ ਪ੍ਰਸਿੱਧ ਸਮਾਜ ਸੇਵਕ ਤੇ ਸਾਡੇ ਪ੍ਰਸਿੱਧ ਲੇਖਕ ਦੇਸਰਾਜ ਬਾਲੀ ਜੀ ਮੁਬਾਰਕਪੁਰ ਵਾਲਿਆਂ ਦਾ ਲਿਖਿਆ ਹੋਇਆ ਗੀਤ ਯੁੱਧ ਨਸ਼ਿਆਂ ਵਿਰੁੱਧ ਪੈਣਾ, ਲੜਨਾ ਜਵਾਨੀ ਨੂੰ ਬਚਾਉਣ ਵਾਸਤੇ। ਸੋ ਇਹਨਾਂ ਦਾ ਲਿਖਿਆ ਹੋਇਆ ਗੀਤ ਜਿਹੜਾ ਅੱਜ ਰਿਲੀਜ਼ ਹੋਇਆ ਹੈ। ਸੋ ਅਸੀਂ NawanShahr Sargarmiyan YouTube channel ਦੀ ਪੂਰੀ ਟੀਮ ਵੱਲੋਂ ਜਿੱਥੇ ਅਸੀਂ ਦਿਲਬਰਜੀਤ ਦਿਲਬਰ ਤੇ ਸੁਨੈਨਾ ਨੂਰ ਨੂੰ ਵਧਾਈ ਦਿੰਦੇ ਹਾਂ, ਉੱਥੇ ਹੀ ਅਸੀਂ ਦੇਸਰਾਜ ਬਾਲੀ ਜੀ, ਜੋ ਕਿ ਮੁਬਾਰਕਪੁਰ ਤੋਂ ਨੰਬਰਦਾਰ ਜੀ ਨੇ ਤੇ ਪੰਜਾਬ ਸਾਹਿਤ ਸਭਾ ਰਜਿਸਟਰਡ ਨਵਾਂਸ਼ਹਿਰ ਦੇ ਜਿਹੜੇ ਉਹ ਜਨਰਲ ਸਕੱਤਰ, ਸੌਰੀ, ਤੇ ਸੈਕਟਰੀ ਸਾਹਿਬ ਨੇ ਜੀ, ਉਹ ਸੈਕਟਰੀ ਸਾਹਿਬ ਨੇ। ਸੋ ਅੱਜ ਅਸੀਂ ਉਹਨਾਂ ਦੇ ਨਾਲ ਗੱਲ ਕਰਾਂਗੇ, ਜਿਹੜਾ ਉਹਨਾਂ ਦਾ ਗੀਤ ਇਹ ਲਿਖਿਆ ਗਿਆ ਆ, ਕਿਸ ਵਿਸ਼ੇ ਤੇ, ਮਤਲਬ ਕਿਹੜੀ ਸੋਚ ਨੂੰ ਲੈ ਕੇ ਤੁਸੀਂ ਕਰਦੇ ਹੋ?
ਇਹ ਜੀ ਯੁੱਧ ਨਸ਼ਿਆਂ ਵਿਰੁੱਧ। ਇੱਕ ਦਿਨ ਨਵਾਂਸ਼ਹਿਰ 'ਚ ਲੰਘ ਰਿਹਾ ਸੀ, ਬਹੁਤ ਵੱਡੇ ਬੋਰਡ ਲੱਗੇ ਹੋਏ ਸੀ, ਯੁੱਧ ਨਸ਼ਿਆਂ ਵਿਰੁੱਧ ਉਹਦੇ ਉੱਤੇ ਲਿਖਿਆ ਹੋਇਆ ਸੀ।
ਜੀ।
ਔਰ ਉੱਧਰ ਭਾਰਤ ਤੇ ਪਾਕਿਸਤਾਨ ਦਾ ਯੁੱਧ ਵੀ ਛਿੜਿਆ ਹੋਇਆ ਸੀ।
ਵਾਹ।
ਉਹ ਯੁੱਧ ਤੋਂ ਧਿਆਨ ਹਟ ਕੇ ਉਸ ਦਿਨ CM ਸਾਹਿਬ ਨੇ ਨਵਾਂਸ਼ਹਿਰ 'ਚ ਆਉਣਾ ਸੀ ਤੇ ਯੁੱਧ ਨਸ਼ਿਆਂ ਵਿਰੁੱਧ ਰੈਲੀ ਨੂੰ ਸੰਬੋਧਨ ਕਰਨਾ ਸੀ।
ਜੀ।
ਤੇ ਉਹ ਪ੍ਰੋਗਰਾਮ ਕੈਂਸਲ ਹੋ ਗਿਆ ਤੇ ਮੈਂ ਬਾਈਕ 'ਤੇ ਨਵਾਂਸ਼ਹਿਰ ਤੋਂ ਉਸਮਾਨਪੁਰ ਤੱਕ ਜਾ ਰਿਹਾ ਸੀ ਤੇ ਰਸਤੇ ਵਿੱਚ ਜਾਂਦੇ ਜਾਂਦੇ ਇਹ ਮਨ ਦੇ ਵਿੱਚ ਆਈ ਕਿ ਜਿਹੜਾ ਭਾਰਤ ਪਾਕਿਸਤਾਨ ਦਾ ਯੁੱਧ ਹੈ, ਉਹਨੂੰ ਜਿਹੜਾ ਉਹਦਾ ਨੁਕਸਾਨ ਹੈ, ਉਹਦੀ ਭਰਪਾਈ ਪਾਉਣੀ ਵੀ ਬੜੀ ਔਖੀ ਹੈ। ਤੇ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਇਹਦੇ ਵਿੱਚ ਸਾਡੀ ਜਵਾਨੀ ਜਿਹੜੀ ਹੈ, ਪੰਜਾਬ ਦੀ ਜਵਾਨੀ ਖਾਸ ਤੌਰ 'ਤੇ ਉਹ ਗਲਤਾਨ ਹੋ ਰਹੀ ਸੀ। ਉਹਨੂੰ ਬਚਾਉਣ ਵਾਸਤੇ ਵੀ ਇੱਕ ਉਪਰਾਲਾ ਚੱਲ ਰਿਹਾ ਸੀ। ਉਹਦੇ 'ਤੇ ਮੈਂ ਜਾਂਦੇ ਜਾਂਦੇ ਗੀਤ ਲਿਖਿਆ ਔਰ ਇਹ ਗੀਤ ਥੋੜ੍ਹੀ ਕੁਛ ਇੱਕ ਅੱਧੇ ਘੰਟੇ ਦੇ ਵਿੱਚ ਵਿੱਚ ਹੀ ਇਹ ਗੀਤ ਪੂਰਾ ਕਰ ਲਿਆ।
ਅੱਛਾ ਜੀ।
ਤੇ ਨੌਜਵਾਨਾਂ ਨੂੰ ਇੱਕ ਸੇਧ ਦੇਣ ਵਾਸਤੇ ਤੇ ਪੰਜਾਬ ਦੇ ਲੋਕਾਂ ਨੂੰ ਵੀ ਦੇਣ।
ਮਤਲਬ ਤੁਸੀਂ ਜਿਹੜਾ ਪੰਜਾਬ ਸਰਕਾਰ ਨੇ ਜਿੱਦਾਂ ਮੁਹਿੰਮ ਸ਼ੁਰੂ ਕੀਤੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਰਹਿਨੁਮਾਈ ਹੇਠ, ਉਹਨਾਂ ਨੇ ਨਵੇਂ ਸ਼ਹਿਰ ਆਉਣਾ ਸੀਗਾ ਤੇ ਉਹਨਾਂ ਦੇ ਜਿਹੜੇ ਆਉਣ ਦੀ ਖੁਸ਼ੀ ਦੇ ਵਿੱਚ ਜਿਹੜੇ ਉਹ ਮਤਲਬ ਬੈਨਰ ਲਗਾਇਆ ਸੀ ਯੁੱਧ ਨਸ਼ਿਆਂ ਵਿਰੁੱਧ ਰੈਲੀ ਦਾ, ਹੈ ਨਾ ਜੀ? ਤੇ ਉਹ ਤੁਹਾਡੇ ਦਿਮਾਗ ਵਿੱਚ ਜਾਣੀ ਗੱਲ ਘਰ ਘਰ ਕਰ ਗਈ। ਫਿਰ ਤੁਸੀਂ ਕੀ ਲਿਖਿਆ ਜੀ?
ਉਹ ਫਿਰ ਲਿਖਿਆ ਵੀ ਯੁੱਧ ਨਸ਼ਿਆਂ ਵਿਰੁੱਧ ਪੈਣਾ ਲੜਨਾ ਜਵਾਨੀ ਨੂੰ ਬਚਾਉਣ ਵਾਸਤੇ। ਮੈਂ ਸੋਚਦਾ ਸੀ ਕਿ ਯੁੱਧ ਜਿਹੜਾ ਉਹ ਜਾਰੀ ਰਹਿਣਾ ਚਾਹੀਦਾ।
ਜੀ।
ਤੇ ਉਹ ਯੁੱਧ ਨੂੰ ਜਾਰੀ ਰੱਖਣ ਵਾਸਤੇ ਮੈਂ ਇੱਕ ਗੀਤ ਦਾ ਰੂਪ ਦਿੱਤਾ ਉਹਨੂੰ। ਉਹਦੇ ਵਿੱਚ ਇੱਕ ਲਾਈਨ ਲਿਖੀ ਹੈ ਕਿ ਕਿਉਂਕਿ ਜਿਹਦੇ ਸਿਰ ਪੈਂਦੀ ਹੈ ਉਹਨੂੰ ਪਤਾ ਹੁੰਦਾ ਕਿ ਇਹ ਨਸ਼ਿਆਂ ਦੇ ਵਿੱਚ ਜਿਹੜੇ ਫਸ ਕੇ ਨੌਜਵਾਨ ਹੈ, ਮਾਵਾਂ ਕੋਲੋਂ ਪੁੱਤ ਖੋਹ ਲਏ, ਭੈਣਾਂ ਕੋਲੋਂ ਵੀਰ ਨੇ।
ਜੀ। ਜੀ।
ਮਹਿੰਦੀ ਚੂੜੇ ਵਾਲੀਆਂ ਦੇ ਕੌਣ ਸੁਣੂ ਕੀਰ ਨੇ।
ਕੀਰ ਨੇ, ਵਾਹ।
ਕਿਉਂਕਿ ਇਹ ਉਹਨੂੰ ਪਤਾ ਹੈ ਜਿਹਦੇ ਘਰ ਦੇ ਵਿੱਚ ਬੀਤਦੀ ਹੈ, ਜਿਹਨੇ ਆਪਣਾ ਜਵਾਨ ਪੁੱਤ ਤੋਰ ਦਿੱਤਾ ਨਸ਼ਿਆਂ ਦੇ ਵਿੱਚ, ਜਿਹਨੇ ਆਪਣਾ ਜਵਾਨ ਵੀਰ ਤੋਰ ਦਿੱਤਾ, ਔਰ ਮਹਿੰਦੀ ਤੇ ਚੂੜੇ ਵਾਲੀ ਸਜ ਵਿਆਹੀ ਨਾਰ ਨੇ ਇਸ ਨਸ਼ੇ ਦੇ ਵਿੱਚ ਗਲਤਾਨ ਹੋਏ ਪਤੀ ਨੂੰ ਵੀ ਅੱਖੀਂ ਤੋਰਿਆ, ਉਹ ਇਸ ਤਰ੍ਹਾਂ ਦਾ ਦਰਦ ਇਸ ਗੀਤ ਦੇ ਵਿੱਚ ਬਿਆਨ ਕੀਤਾ, ਤਾਂ ਕਿ ਜਿਹੜੀ ਆਉਣ ਵਾਲੀ ਹੋਰ ਪੀੜ੍ਹੀ ਹੈ, ਉਹ ਵੀ ਇਹ ਤੋਂ ਸੇਧ ਲੈ ਕੇ ਉਹ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਕੁੱਦ ਕੇ ਆਪਣੀ ਜਵਾਨੀ ਨੂੰ ਬਚਾ ਲਵੇ।
ਮਤਲਬ ਤੁਹਾਡੇ ਕਹਿਣ ਦਾ ਭਾਵ ਭਈ ਜਿਹੜੀ ਯੁਵਾ ਪੀੜ੍ਹੀ ਹੈ, ਯਾਨੀ ਕਿ ਸਾਡਾ ਹਰ ਇੱਕ ਨਾਗਰਿਕ ਦਾ ਇਹ ਫਰਜ਼ ਬਣਦਾ ਹੈ। ਪੰਜਾਬ ਸਰਕਾਰ ਤਾਂ ਐਫਰਟ ਕਰ ਰਹੀ ਹੈ, ਮਤਲਬ ਉਹਦੇ ਲਈ ਅਸੀਂ ਵੀ ਜਿਹੜਾ ਸਹਿਯੋਗ, ਜਿਹੜਾ ਹਰੇਕ ਨਾਗਰਿਕ ਦਾ ਇਹ ਫਰਜ਼ ਬਣਦਾ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਮਤਲਬ ਉਹਦੇ ਮੁਹਿੰਮ ਦੇ ਵਿੱਚ ਜਿਹੜਾ ਯੋਗਦਾਨ ਆਪਣਾ ਪਾਉਣਾ ਚਾਹੀਦਾ। ਸੋ ਇਹ ਗੀਤ ਲਿਖ ਕੇ ਤੁਸੀਂ ਜਿਹੜਾ ਆਪਣਾ ਯੋਗਦਾਨ ਪਾਇਆ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ
ਬਹੁਤ ਬਹੁਤ ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਸਤਨਾਮ ਸਿੰਘ ਜਲਵਾਹਾ, ਚੇਅਰਮੈਨ ਇੰਪਰੂਵਮੈਂਟ ਟਰਸਟ NawanShahr। ਆਪ ਸਭ ਨੂੰ ਜ਼ਰੂਰੀ ਬੇਨਤੀ ਕਰਨ ਦੇ ਲਈ ਮੈਂ ਆਪ ਜੀ ਦੇ ਰੂਬਰੂ ਆਇਆ ਜੀ, ਕਿਉਂਕਿ ਭਾਜਪਾ ਦੇ ਲੀਡਰਾਂ ਵੱਲੋਂ ਲਗਾਤਾਰ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਕੈਂਪ ਲਗਾਏ ਜਾ ਰਹੇ ਆ, ਉਹਨਾਂ ਸੰਬੰਧੀ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਅੱਜ ਬਕਾਇਦਾ ਇੱਕ ਅਫੀਸ਼ੀਅਲ ਤੌਰ ਤੇ ਬਿਆਨ ਵੀ ਜਾਰੀ ਕੀਤਾ ਔਰ ਮੈਂ ਆਪ ਸਭ ਨੂੰ ਉਹਦੇ ਸੰਬੰਧੀ ਜਾਗਰੂਕ ਵੀ ਕਰਨਾ ਚਾਹੁੰਦਾ ਕਿ ਇਹੋ ਜਿਹੇ ਕੈਂਪ ਜਿੱਥੇ-ਜਿੱਥੇ ਵੀ ਸਾਲ ਡੇਢ ਸਾਲ ਬਾਅਦ ਵੋਟਾਂ ਹੁੰਦੀਆਂ, ਉੱਥੇ-ਉੱਥੇ ਪਹਿਲਾਂ ਹੁਣ ਭਾਜਪਾ ਨੇ ਨਵਾਂ ਜਿਹੜਾ ਟ੍ਰੈਂਡ ਸ਼ੁਰੂ ਕੀਤਾ, ਉੱਥੇ ਲਗਾਏ ਜਾਂਦੇ ਆ। ਦਿੱਲੀ ਦੇ ਵਿੱਚ ਵੀ ਜਦੋਂ ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਵੋਟਾਂ ਹੋਈਆਂ, ਉਹਦੇ ਤੋਂ ਪਹਿਲਾਂ ਇਹਨਾਂ ਨੇ ਇੱਦਾਂ ਹੀ ਸਾਲ ਕੁ ਪਹਿਲਾਂ ਕੈਂਪ ਲਗਾਉਣੇ ਸ਼ੁਰੂ ਕੀਤੇ ਸੀ। ਉਹਦੇ ਵਿੱਚ ਇਹਨਾਂ ਨੇ ਚੁਣ-ਚੁਣ ਕੇ ਬਾਅਦ ਚੋਂ ਜਿਹੜੇ ਜਿਹੜੇ ਬੰਦਿਆਂ ਦਾ ਡਾਟਾ ਲੈ ਕੇ, ਉਹਨਾਂ ਦਾ ਮੋਬਾਈਲ ਨੰਬਰ ਲੈ ਕੇ, ਉਹਨਾਂ ਦਾ ਆਧਾਰ card, voter card, PAN card ਜਿਹੜਾ ਇਹ ਤੁਹਾਡੇ ਕੈਂਪਾਂ ਦੇ ਵਿੱਚ ਤੁਹਾਡੇ ਤੋਂ ਲਿਆ ਜਾ ਰਿਹਾ, ਉਸ ਤੋਂ ਬਾਅਦ ਇਹਨਾਂ ਨੇ ਕਾਲਿੰਗ ਕਰਨੀ ਹੈ। ਜਿਹੜੇ ਬੰਦੇ ਨੇ ਕਹਿਣਾ ਕਿ ਮੈਂ ਕਾਂਗਰਸ ਨੂੰ ਸਪੋਰਟ ਕਰਦਾ, ਮੈਂ ਅਕਾਲੀ ਦਲ ਨੂੰ ਸਪੋਰਟ ਕਰਦਾ, ਮੈਂ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਦਾ, ਤੇ ਉਹਨਾਂ ਬੰਦਿਆਂ ਦੀਆਂ ਚੁਣ-ਚੁਣ ਕੇ ਵੋਟਾਂ ਇਹਨਾਂ ਨੇ ਪਹਿਲਾਂ ਵੀ ਕੱਟੀਆਂ ਨੇ। ਭਾਜਪਾ ਦੇ ਉੱਤੇ ਇੱਕ ਟੈਗ ਨਹੀਂ ਲੱਗ ਚੁੱਕਾ ਵੋਟ ਚੋਰੀ ਦਾ? ਇਹ ਵੋਟ ਚੋਰ ਹੈਗੇ ਨੇ। ਇਹ ਚੋਰੀ ਕਰਕੇ 2 ਨੰਬਰ ਦੇ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਨਾਲ ਮਿਲ ਕੇ ਵੋਟਾਂ ਦੇ ਵਿੱਚ ਧਾਂਦਲੀ ਕਰਦੇ ਸ਼ਰੇਆਮ ਦੇਖੇ ਗਏ ਨੇ। ਚੰਡੀਗੜ੍ਹ ਦੇ ਵਿੱਚ ਮੇਅਰ ਦਾ ਇਲੈਕਸ਼ਨ ਹੋਇਆ, ਪ੍ਰੈਜ਼ਾਈਡਿੰਗ ਅਫਸਰ ਦੇ ਨਾਲ ਇਲੈਕਸ਼ਨ ਕਮਿਸ਼ਨ ਦੀ ਮਿਲੀ ਭੁਗਤ ਦੇ ਨਾਲ ਕਿਸ ਤਰ੍ਹਾਂ ਪ੍ਰੈਜ਼ਾਈਡਿੰਗ ਅਫਸਰ ਨੇ ਇਹਨਾਂ ਦੀ ਸ਼ਹਿ ਦੇ ਉੱਤੇ ਭਾਜਪਾ ਦਾ ਮੇਅਰ ਚੁਣ ਦਿੱਤਾ, ਜਦ ਕਿ ਉਹ ਪਾਰਟੀ ਹਾਰੀ ਹੋਈ ਸੀ। ਬਾਅਦ ਚੋਂ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਜਿਹੜਾ ਇੱਕ ਜਿੱਤੀ ਹੋਈ ਧਿਰ ਨੂੰ ਇਹਨਾਂ ਨੇ ਹਾਰਿਆ ਬਣਾਤਾ, ਹਾਰੇ ਹੋਏ ਬੰਦੇ ਨੂੰ ਜਿੱਤਿਆ ਬਣਾਤਾ, ਤੇ ਉਹਦਾ ਫੈਸਲਾ ਮਾਣਯੋਗ ਸਾਡੀ ਕੋਰਟ ਨੇ ਕੀਤਾ ਸੀ। ਔਰ ਉਹਦੇ ਵਿੱਚ ਜਿਹੜਾ ਮੇਅਰ ਆ ਉਹ ਜਿੱਤੀ ਹੋਈ ਧਿਰ ਨੂੰ ਬਣਾਇਆ ਸੀ ਤੇ ਭਾਜਪਾ ਉੱਥੇ ਹਾਰੀ ਸੀ। ਉਸ ਤੋਂ ਦੂਜੀ ਉਦਾਹਰਨ, ਜਦੋਂ ਵਾਰਾਣਸੀ ਦੇ ਵਿੱਚ ਪ੍ਰਧਾਨ ਮੰਤਰੀ, ਸਾਡੇ ਬਹੁਤ ਸਤਿਕਾਰਯੋਗ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵਾਰਾਣਸੀ ਤੋਂ ਇਲੈਕਸ਼ਨ ਲੜੇ ਸੀ। ਟੋਟਲ ਇਲੈਕਸ਼ਨ ਕਮਿਸ਼ਨ ਨੇ ਜਿਹੜਾ ਡਾਟਾ ਅਨਾਉਂਸ ਕੀਤਾ, ਉਹ 12 ਲੱਖ ਵੋਟਾਂ ਦਾ ਸੀ, ਜਦ ਕਿ ਟੋਟਲ ਕਾਊਂਟਿੰਗ ਦੇ ਵਿੱਚ ਜਦੋਂ ਰਿਜ਼ਲਟ ਕੱਢਿਆ ਗਿਆ ਤਾਂ 13 ਲੱਖ 20 ਹਜ਼ਾਰ ਵੋਟਾਂ ਉੱਥੇ ਦਿਖਾਈਆਂ ਗਈਆਂ। 1 ਲੱਖ 20 ਹਜ਼ਾਰ ਵੋਟ ਜਿਹੜੀ ਐਕਸਟਰਾ, ਉਹ ਪਤਾ ਨਹੀਂ ਕਿੱਥੋਂ ਲਿਆ ਕੇ ਜੋੜ ਦਿੱਤੀ ਗਈ। ਸੋ ਇਹ ਕਾਰਨਾਮੇ ਭਾਜਪਾ ਦੀ ਸਰਕਾਰ ਦੇ ਵਿੱਚ ਕੋਈ ਨਵੇਂ ਨਹੀਂ ਹੈਗੇ। ਹੁਣ ਇਹਨਾਂ ਕਾਰਨਾਮਿਆਂ ਨੂੰ ਬਿਹਾਰ ਦੇ ਵਿੱਚ ਵੀ ਲਾਗੂ ਕੀਤਾ ਜਾ ਰਿਹਾ। ਆਉਣ ਵਾਲੇ 2027 ਦੇ ਇਲੈਕਸ਼ਨਾਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਲਾਗੂ ਹੋ ਸਕਣ। ਇਸ ਕਰਕੇ ਸਾਡੇ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਠੱਗਣ ਦੇ ਲਈ, ਕੇਂਦਰ ਦੀਆਂ ਸਕੀਮਾਂ ਦੇ ਨਾਂ ਤੇ ਠੱਗਣ ਦੇ ਲਈ ਉਹਨਾਂ ਦੇ ਕੋਲੋਂ ਉਹਨਾਂ ਦਾ ਪਰਸਨਲ ਡਾਟਾ ਜਿਹੜਾ ਲਿਆ ਜਾ ਰਿਹਾ। ਸੋ ਮੇਰੀ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਤੁਸੀਂ ਕਿਸੇ ਵੀ ਡਿਜੀਟਲ ਫਰਾਡ ਦਾ ਸ਼ਿਕਾਰ ਨਾ ਹੋ ਜਾਣਾ, ਕਿਸੇ ਵੀ ਤਰ੍ਹਾਂ ਦਾ ਆਪਣਾ, ਕਿਉਂਕਿ ਜਿਹੜਾ ਤੁਹਾਡਾ ਇਨਕਮ ਟੈਕਸ ਦਾ ਜਾਂ ਜਿਹੜਾ ਤੁਹਾਡਾ ਪੈਨ ਕਾਰਡ ਆ, ਉਹ ਤੁਹਾਡੀਆਂ ਟੈਕਸ ਦੀਆਂ ਰਿਟਰਨਾਂ ਸਾਰੀਆਂ ਦਰਸਾਉਂਦਾ। ਜਿਹੜਾ ਤੁਹਾਡਾ ਆਧਾਰ ਕਾਰਡ ਆ, ਉਹ ਤੁਹਾਡੇ ਮੋਬਾਈਲ ਨੰਬਰ ਨਾਲ ਲਿੰਕ ਆ ਤੇ ਬੈਂਕਾਂ ਤੱਕ ਜਾਂਦਾ, ਤੁਹਾਡੇ ਖਾਤਿਆਂ ਤੱਕ ਸਾਰੀ ਜਾਣਕਾਰੀ ਦਿੰਦਾ। ਔਰ ਜਿਹੜਾ ਤੁਹਾਡਾ ਵੋਟਰ ਕਾਰਡ ਆ, ਉਹ ਤੁਹਾਡੀ ਵੋਟ ਕਿਹੜੇ ਹਲਕੇ 'ਚ ਆ, ਕਿਹੜਾ ਪਿੰਡ 'ਚ ਆ, ਕਿੱਥੇ ਤੁਹਾਡਾ VOTING station ਆ, ਪੋਲਿੰਗ ਸਟੇਸ਼ਨ ਆ, ਉਹ ਸਾਰੀ ਡਿਟੇਲ ਜਿਹੜੀ ਆ ਉਹ ਤੁਹਾਡਾ ਜਿਹੜਾ ਵੋਟਰ ਕਾਰਡ ਦਰਸਾਉਂਦਾ ਆ। ਸੋ ਇਸ ਕਰਕੇ ਜਿਹੜਾ ਤੁਸੀਂ ਇਹ ਕਿਸੇ ਵੀ ਤਰ੍ਹਾਂ ਦੀ ਸਾਈਬਰ ਠੱਗੀ ਦੇ ਵਿੱਚ ਨਾ ਫਸ ਜਾਇਓ। ਇਸ ਕਰਕੇ ਆਪਣਾ ਜਦੋਂ ਤੱਕ ਕੋਈ ਕੰਪੀਟੈਂਟ ਅਥਾਰਟੀ ਨਹੀਂ ਆ ਕੇ ਕੋਈ ਕੈਂਪ ਲਗਾਉਂਦੀ, ਪੰਜਾਬ ਸਰਕਾਰ ਨੇ ਵੀ ਕੈਂਪ ਲਾਏ ਨੇ, ਪਿੰਡਾਂ ਦੇ ਵਿੱਚ ਕੈਂਪ ਲੱਗੇ ਨੇ। ਪੰਜਾਬ ਸਰਕਾਰ 440 ਸੁਵਿਧਾਵਾਂ ਜਿਹੜੀਆਂ ਡੋਰ ਸਟੈਪ ਡਿਲੀਵਰੀ ਦੇ ਥਰੂ ਦਿੰਦੀ ਹੈ ਔਰ ਵੱਖ-ਵੱਖ ਕੇਂਦਰਾਂ ਦੇ ਵਿੱਚ, ਵੱਖ-ਵੱਖ ਸੁਵਿਧਾ ਕੇਂਦਰਾਂ 'ਚ, ਵੱਖ-ਵੱਖ ਸੇਵਾ ਕੇਂਦਰਾਂ ਦੇ ਵਿੱਚ ਲੋਕਾਂ ਨੂੰ ਜਿਹੜੀਆਂ ਸਕੀਮਾਂ ਦਾ ਲਾਭ ਦਿੱਤਾ ਜਾ ਰਿਹਾ। ਇੱਕ ਡਿਪਾਰਟਮੈਂਟਲ ਤੌਰ ਤੇ ਕੰਪੀਟੈਂਟ ਅਥਾਰਟੀ ਕੈਂਪ ਲਗਾਉਂਦੀ ਆ, ਨਾ ਕਿ ਪਰਸਨਲ ਕੋਈ ਨਿੱਜੀ ਤੌਰ ਤੇ ਲੀਡਰ ਉਹ ਜਾ ਕੇ ਮਤਲਬ ਉਹ ਸਕੀਮਾਂ ਦੇ ਰਹੇ ਨੇ। ਸਰਕਾਰ ਦੀਆਂ ਸਕੀਮਾਂ ਸਰਕਾਰ ਦੇ ਡਿਪਾਰਟਮੈਂਟ ਦੇ EMPLOYEE ਜਾ ਕੇ ਉਸ ਨੂੰ ਇੰਪਲੀਮੈਂਟ ਕਰਦੇ ਨੇ ਪਿੰਡਾਂ 'ਚ। ਇਹ ਇੱਕ ਵੇ ਹੈ, ਇੱਕ ਤਰੀਕਾ ਹੈ, ਕਿਉਂਕਿ ਜਿਹੜਾ ਕੇਂਦਰ ਦੀ ਸਰਕਾਰ ਨੇ ਜਿਹੜਾ ਭਾਰਤ ਇੰਡੀਆ ਦੇ ਲੈਵਲ ਤੇ ਇੱਕ ਲਾਅ ਬਣਿਆ ਹੋਇਆ, ਜਿਹੜਾ ਕੇਂਦਰ ਦੀ ਮੋਦੀ ਸਰਕਾਰ ਨੇ 2023 ਦੇ ਵਿੱਚ ਬਣਾਇਆ ਸੀ, ਉਹ ਐਕਟ ਕੀ, ਕਿਹੜਾ ਐਕਟ ਆ? ਦਾ ਡਿਜੀਟਲ ਪਰਸਨਲ ਡਾਟਾ ਐਕਟ 2023, 11 ਸਤੰਬਰ 2023 ਨੂੰ ਇਹ ਜਿਹੜਾ ਐਕਟ ਪਾਸ ਹੋਇਆ ਸੀ, ਜਿਹੜਾ ਐਕਟ ਕਹਿੰਦਾ ਆ ਕਿ ਤੁਸੀਂ ਕਿਸੇ ਵੀ ਪਰਸਨਲ ਬੰਦੇ ਨੂੰ ਜਦੋਂ ਤੱਕ ਕੋਈ ਕੰਪੀਟੈਂਟ ਅਥਾਰਟੀ ਤੋਂ ਕਿਸੇ ਨੂੰ ਲਾਇਸੈਂਸ ਪ੍ਰਾਪਤ ਨਹੀਂ ਹੈਗਾ, ਉਦੋਂ ਤੱਕ ਤੁਸੀਂ ਕਿਸੇ ਵੀ ਬੰਦੇ ਨੂੰ ਆਪਣਾ ਪਰਸਨਲ ਡਾਟਾ ਨਹੀਂ ਦੇਣਾ, ਨਾ ਕੋਈ ਬੰਦਾ ਤੁਹਾਡੇ ਤੋਂ ਪਰਸਨਲ ਡਾਟਾ ਲੈ ਸਕਦਾ, ਕਿਉਂਕਿ ਪਰਸਨਲ ਡਾਟਾ ਲੈ ਕੇ ਤੁਹਾਨੂੰ ਨਹੀਂ ਲੱਗਦਾ ਵੀ ਉਹਦਾ ਮਿਸਯੂਜ਼ ਹੋਊਗਾ? ਉਹ ਕੱਲ੍ਹ ਨੂੰ ਕਿਸੇ ਨੂੰ ਡਾਟਾ ਤੁਹਾਡਾ ਅੱਗੇ ਸ਼ੇਅਰ ਕਰ ਦੇਵੇ, ਵੇਚ ਦੇਵੇ, ਕਿਸੇ ਕੰਪਨੀ ਨੂੰ ਦੇ ਦੇਵੇ ਕਿ ਭਾਈ ਤੁਸੀਂ ਜੋ ਮਰਜ਼ੀ ਹੁਣ ਇਹਨਾਂ ਨਾਲ ਸੋਸ਼ਲ ਮੀਡੀਆ ਤੇ ਜਾਂ ਜੋ ਮਰਜ਼ੀ ਡਿਜੀਟਲ ਕ੍ਰਾਈਮ ਕਰੋ। 3-4 ਦਿਨਾਂ ਦੇ ਵਿੱਚ, ਜਦੋਂ ਤੋਂ ਹੁਣ ਮਾਫ ਕਰਨਾ, ਮੈਂ ਨਹੀਂ ਕਹਿੰਦਾ ਵੀ ਇਹੀ ਕਰ ਰਹੇ ਆ, 2-3 ਦਿਨਾਂ ਦੇ ਵਿੱਚ ਪੁਲਿਸ ਨੇ ਦਾਅਵਾ ਕੀਤਾ ਆ ਕਿ ਜਿਹੜਾ ਇਹ ਡਿਜੀਟਲੀ ਸਕੈਮ ਆ, ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਵਾਧਾ ਹੋਇਆ ਪੰਜਾਬ 'ਚ। ਸੋ ਇਸ ਕਰਕੇ ਭਰਾਓ, ਇਹ ਜਿਹੜਾ ਗੁੰਮਰਾਹਕੁਨ ਪ੍ਰੋਪੋਗੰਡਾ ਜਿਹੜਾ ਇਹ ਭਾਜਪਾ ਵਾਲੇ ਕਹਿ ਰਹੇ ਨੇ ਜੀ ਕਿ ਅਸੀਂ ਤਾਂ ਸਕੀਮਾਂ ਦੱਸਣ ਲਈ ਕੈਂਪ ਲਾ ਰਹੇ ਹਾਂ, ਸੋ ਇਸ ਪ੍ਰੋਪੋਗੰਡੇ ਤੋਂ ਬਚੋ, ਕਿਉਂਕਿ ਦਿੱਲੀ ਦੇ ਵਿੱਚ ਵੀ ਚੁਣ ਚੁਣ ਕੇ ਇਦਾਂ ਹੀ ਇਹਨਾਂ ਨੇ ਵੋਟਾਂ ਕੱਟੀਆਂ ਲੋਕਾਂ ਦੀਆਂ, ਔਰ ਵਾਰਾਣਸੀ ਦੇ ਵਿੱਚ ਵੀ 1,20,000 ਵੋਟ ਇਹਨਾਂ ਨੇ ਇਸੇ ਤਰ੍ਹਾਂ ਵਧਾਤੀ ਸੀ, ਘਟਾਤੀ ਸੀ। ਚੰਡੀਗੜ੍ਹ ਦੇ ਮੇਅਰ ਦਾ ਇਲੈਕਸ਼ਨ ਆਪਣੇ ਤੁਸੀਂ ਅੱਖੀਂ ਉਹਦੀਆਂ ਵੀਡੀਓ ਦੇਖੀਆਂ ਨੇ। ਸੋ ਭਾਜਪਾ ਜਿਹੜੀਆਂ ਇਹ ਆਪ ਹੁਦਰੀਆਂ ਹਰਕਤਾਂ ਤੇ ਉਤਰੀ ਹੋਈ ਆ। ਸੋ ਇਹ ਸਾਡੇ ਲੋਕਤੰਤਰ ਲਈ ਵੀ ਬਹੁਤ ਵੱਡਾ ਖਤਰਾ ਆ। ਸੋ ਸੰਵਿਧਾਨ ਦੇ ਵੀ ਸਾਡੇ ਲਈ ਬਹੁਤ ਵੱਡਾ ਖਤਰਾ ਆ। ਸੋ ਆਪਾਂ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਬਚਾਉਣ ਦੇ ਲਈ ਔਰ ਲੋਕਤੰਤਰ ਦੀ ਰੱਖਿਆ ਦੇ ਲਈ ਆਪਾਂ ਕਿਸੇ ਵੀ ਤਰ੍ਹਾਂ ਨਾਲ ਆਪਣਾ ਜਿਹੜਾ ਪਰਸਨਲ ਡਾਟਾ ਆ, ਉਹ ਆਪਾਂ ਨਾ ਸ਼ੇਅਰ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।
ਇੱਕ ਆਪਣੇ ਨਵਾਂਸ਼ਹਿਰ ਦੇ ਜੋ ਹੈ ਜ਼ਿਲ੍ਹਾ ਪ੍ਰਧਾਨ ਨੂੰ ਗ੍ਰਿਫਤਾਰ ਕਰ ਲਿਆ। ਉਹ ਵੀ ਕਿਸ ਪਰਪਸ ਤੇ ਗ੍ਰਿਫਤਾਰ ਕੀਤਾ? ਉਹਨਾਂ ਦਾ ਕਸੂਰ ਕੀ ਸੀਗਾ ਕਿ ਉਹ ਪਿੰਡਾਂ 'ਚ ਜਾ ਕੇ, ਘਰ ਘਰ ਜਾ ਕੇ।